ਜੀ ਨੌ ਵੱਜ ਗਏ, ਕਬੂਤਰ ਹਜੇ ਵੀ ਆਪਣੇ ਉੱਤੇ ਹੀ ਹਨੇਰਾ ਪਾ ਗਏ। ਆਹ ਟਾਂਗੀ ਖੜ੍ਹੀ ਆ ਇੱਕ, ਦੋ ਉਹ ਖੜ੍ਹੀਆਂ, ਲਾਈਟ ਲੱਗੀ ਆ, ਕਬੂਤਰ ਉੱਡਦੇ ਫਿਰਦੇ ਨੇ ਹਲੇ। ਦਸ ਬੱਚੇ ਹਨੇਰਾ ਪਾ ਗਏ, ਨੌ ਵੱਜ ਚੁੱਕੇ ਨੇ। ਤੇ ਬਾਕੀ ਆ ਬੈਠੇ ਆ ਜਾਨਵਰ ਆਪਣੇ ਉਸਤਾਦ ਵਾਲੇ ਨੇ। ਹੋਰ ਦਿਖਾ ਦਿੰਦੇ ਆ ਤੁਹਾਨੂੰ। ਇੱਧਰ ਬੈਠੇ ਨੇ ਆਹ ਧੰਨੇ ਬਾਬੇ ਵਾਲੇ ਕੋਲਾਂ, ਨਵਾਂ ਜੋੜਾ ਲਾਇਆ। ਤੇ ਇਹਨਾਂ ਚੋਂ ਬੱਚੇ ਬਾਈ ਕੁਛ ਕੁ ਬੱਚੇ ਉਤਰੇ ਆਏ ਆਪਣੇ, ਬਾਕੀ ਉੱਤੇ ਹੀ ਰਹਿ ਗਏ। ਆਹ ਰੱਤੇ ਆ ਗਏ ਮੂੰਹ ਨੇਰੇ, ਉਹ ਦੋਨੋਂ ਆ ਗਏ ਨੀਲੇ, ਆ ਬੱਚੇ ਆ ਗਏ। ਆ ਗਿਆ ਕਿ ਇਹਨਾਂ 'ਚ ਹੋਰ ਡੁਗਣੀ ਆ ਸਾਡੀ, ਉਹ ਬਿਠਾਉਂਦੀ ਆ ਸਾਰਿਆਂ ਨੂੰ ਬਾਈ। ਕਿੱਧਰ ਗਈ ਡੁਗਣੀ? ਖੋ ਗਈ, ਖੋ ਗਈ, ਖੋ ਗਈ, ਖੋ ਗਈ ਡੁਗਣੀ, ਖੋ ਗਈ, ਖੋ ਗਈ, ਖੋ ਗਈ। ਜਮਾਂ ਹੀ ਗੁੱਲੂ ਆ, ਕੋਈ ਕਹਿ ਨਹੀਂ ਸਕਦਾ ਵੀ ਉੱਡ ਜੂ ਇਹ। ਗਈ ਕਿੱਥੇ ਡੁਗਣੀ? ਡੁਗਣੀ, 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 ਡੁਗਣੀ ਅੱਜ ਕਿੱਧਰ ਗਈ? ਇਹਨਾਂ 'ਚ ਹੀ ਹੈ ਤਾਂ ਕਿਤੇ, ਫੋਲਣੀ ਪਊ। ਕਿੱਧਰ ਗਈ? ਨਹੀਂ, ਮੋਢੇ ਤੇ ਟਿੱਕਾ ਮਾੜਾ ਜਿਹਾ, ਇਹ ਵੀ ਨਹੀਂ ਹੈਗਾ। ਉਹ ਵੀ ਹਨੇਰਾ ਪਾ ਗਿਆ, ਉਹ ਵੀ ਬੱਚਾ ਨਹੀਂ ਆਇਆ ਬਾਈ, ਹਨੇਰਾ ਪਾ ਗਿਆ। ਨਹੀਂ ਤੁਹਾਨੂੰ ਦਿਖਾਉਂਦੇ ਵੀ। ਹਾਂ, ਸੇਮ ਬਾਈ ਆਹ ਚੀਜ਼ ਆ, ਉਹ ਇੰਨਾ ਇਹਦਾ ਪਾਈ ਹੋਈ ਆ, ਉੱਤੇ ਹੀ ਰਹਿ ਗਿਆ। ਤੀਜੀ ਕਢਾਰ ਅੱਜ ਇਹ ਕਢਾਇਆ ਬਾਈ ਬੱਚੇ, ਗਾਹਾਂ ਨੂੰ ਉਡਾਵਾਂਗੇ ਉਹਦੀ। ਬਾਬਾ ਸੁੱਖ ਰੱਖੇ, ਮਿਹਰ ਰੱਖੇ, ਕਿਰਪਾ ਰੱਖੇ। ਟਿੱਕੇ ਵਾਲਾ ਬੱਚਾ ਉਹ ਹੈ ਨਹੀਂ, ਆਇਆ ਨਹੀਂ।